ਸਾਡੀ ਕੌਮ ਕਿੱਧਰ ਨੂੰ ਜਾ ਰਹੀ ਏ, ਬਸ ਇਹੀ ਚਿੰਤਾ ਖਾ ਰਹੀ ਏ। ਸਾਡੀ ਕੌਮ ਕਿੱਧਰ ਨੂੰ ਜਾ ਰਹੀ ਏ, ਬਸ ਇਹੀ ਚਿੰਤਾ ਖਾ ਰਹੀ ਏ। ਇਸ ਮੁਸ਼ਕਲ ਦਾ ਹੱਲ ਲੱਭਣ ਲਈ ਇੱਕ ਕਦਮ ਉਠਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਅਸੀਂ ਕਿੱਦਾਂ ਸਿੰਘ ਤੇ ਕੌਰ ਬਣੇ, ਸਾਨੂੰ ਕਿਸਨੇ ਪਹੁਲ ਛਕਾਇਆ ਸੀ। ਸਾਨੂੰ ਸਰਦਾਰੀ ਦੇਣ ਲਈ ਕਿਸ ਕਿਸ ਨੇ ਦਰਦ ਹੰਢਾਇਆ ਸੀ। ਸਾਡਾ ਅਸਲੀ ਮਾਂ ਤੇ ਪਿਓ ਕਿਹੜਾ, ਸਭ ਕੁਝ ਸਮਝਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਕਿਉਂ ਸਰਤਾਜ ਸ਼ਹੀਦਾਂ ਦੇ ਗੁਰੂ ਅਰਜਨ ਜੀ ਨੂੰ ਕਹਿੰਦੇ ਨੇ, ਕਿਵੇਂ ਗੜ੍ਹੀ ਚਮਕੌਰ ਨੂੰ ਕਹਿ ਰਹੇ, ਦਸ ਦਸ ਲੱਖ ਤੇ ਪੈਂਦੇ ਨੇ। ਉਹ ਸਿੰਘ ਅਜੀਤ ਜੁਝਾਰ ਜਿਹਾ ਇੱਕ ਜੋਸ਼ ਜਗਾਉਣਾ ਮਾਵਾਂ ਨੇ।
ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਜੋ ਕੌਮ ਲਈ ਕੁਰਬਾਨ ਹੋਏ, ਨਾਂ ਦੱਸਣੇ ਉਹਨਾਂ ਸ਼ੇਰਾਂ ਦੇ। Baba deep singh ਜਿਹੇ ਯੋਧਿਆਂ ਦਾ, ਨਲੂਏ ਜਿਹੇ ਮਰਦ ਦਲੇਰਾਂ ਦੇ। ਭਾਈ ਤਾਰੂ ਸਿੰਘ ਬਾਰੇ ਦੱਸਣਾ, ਜਦ ਕੇਸਾਂ ਨੂੰ ਬਾਹੁਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਸਾਡੀ ਕੌਮ ਕਿੱਧਰ ਨੂੰ ਜਾ ਰਹੀ ਏ, ਬਸ ਇਹੀ ਚਿੰਤਾ ਖਾ ਰਹੀ ਏ। ਸਾਡੀ ਕੌਮ ਕਿੱਧਰ ਨੂੰ ਜਾ ਰਹੀ ਏ, ਬਸ ਇਹੀ ਚਿੰਤਾ ਖਾ ਰਹੀ ਏ। ਇਸ ਮੁਸ਼ਕਲ ਦਾ ਹੱਲ ਲੱਭਣ ਲਈ ਇੱਕ ਕਦਮ ਉਠਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਅਸੀਂ ਕਿੱਦਾਂ ਸਿੰਘ ਤੇ ਕੌਰ ਬਣੇ, ਸਾਨੂੰ ਕਿਸਨੇ ਪਹੁਲ ਛਕਾਇਆ ਸੀ। ਸਾਨੂੰ ਸਰਦਾਰੀ ਦੇਣ ਲਈ ਕਿਸ ਕਿਸ ਨੇ ਦਰਦ ਹੰਢਾਇਆ ਸੀ। ਸਾਡਾ ਅਸਲੀ ਮਾਂ ਤੇ ਪਿਓ ਸਭ ਕੁਝ ਸਮਝਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਕਿਉਂ ਸਰਤਾਜ ਸ਼ਹੀਦਾਂ ਦੇ ਗੁਰੂ ਅਰਜਨ ਜੀ ਨੂੰ ਕਹਿੰਦੇ ਨੇ, ਕਿਵੇਂ ਗੜ੍ਹੀ ਚਮਕੌਰ ਨੂੰ ਕਹਿ ਰਹੇ ਦਸ ਦਸ ਲੱਖ ਤੇ ਪੈਂਦੇ ਨੇ। ਉਹ ਸਿੰਘ ਅਜੀਤ ਜੁਝਾਰ ਜਿਹਾ ਇੱਕ ਜੋਸ਼ ਜਗਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਜੋ ਕੌਮ ਲਈ ਕੁਰਬਾਨ ਹੋਏ, ਨਾ ਦੱਸਣੇ ਉਹਨਾਂ ਸ਼ੇਰਾਂ ਦੇ। Baba deep singh ਜਿਹੇ ਯੋਧਿਆਂ ਦਾ, ਨਲੂਏ ਜਿਹੇ ਮਰਦ ਦਲੇਰਾਂ ਦੇ। ਭਾਈ ਤਾਰੂ ਸਿੰਘ ਬਾਰੇ ਦੱਸਣਾ, ਜਦ ਕੇਸਾਂ ਨੂੰ ਬਾਹੁਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਸਾਡੀ ਕੌਮ ਕਿੱਧਰ ਨੂੰ ਜਾ ਰਹੀ ਏ, ਬਸ ਇਹੀ ਚਿੰਤਾ ਖਾ ਰਹੀ ਏ। ਸਾਡੀ ਕੌਮ ਕਿੱਧਰ ਨੂੰ ਜਾ ਰਹੀ ਏ, ਬਸ ਇਹੀ ਚਿੰਤਾ ਖਾ ਰਹੀ ਏ।
ਇਸ ਮੁਸ਼ਕਲ ਦਾ ਹੱਲ ਲੱਭਣ ਲਈ ਇੱਕ ਕਦਮ ਉਠਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਅਸੀਂ ਕਿੱਦਾਂ ਸਿੰਘ ਤੇ ਕੌਰ ਬਣੇ, ਸਾਨੂੰ ਕਿਸਨੇ ਪਹੁਲ ਛਕਾਇਆ ਸੀ। ਸਾਨੂੰ ਸਰਦਾਰੀ ਦੇਣ ਲਈ ਕਿਸ ਕਿਸ ਨੇ ਦਰਦ ਹੰਢਾਇਆ ਸੀ। ਸਾਡਾ ਅਸਲੀ ਮਾਂ ਤੇ ਪਿਓ ਕਿਹੜਾ, ਸਭ ਕੁਝ ਸਮਝਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਕਿਉਂ ਸਰਤਾਜ ਸ਼ਹੀਦਾਂ ਦੇ ਗੁਰੂ ਅਰਜਨ ਜੀ ਨੂੰ ਕਹਿੰਦੇ ਨੇ, ਕਿਵੇਂ ਗੜ੍ਹੀ ਚਮਕੌਰ ਨੂੰ ਕਹਿ ਰਹੇ ਦਸ ਦਸ ਲੱਖ ਤੇ ਪੈਂਦੇ ਨੇ। ਉਹ ਸਿੰਘ ਅਜੀਤ ਜੁਝਾਰ ਜਿਹਾ ਇੱਕ ਜੋਸ਼ ਜਗਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਜੋ ਕੌਮ ਲਈ ਕੁਰਬਾਨ ਹੋਏ, ਨਾਂ ਦੱਸਣੇ ਉਹਨਾਂ ਸ਼ੇਰਾਂ ਦੇ। Baba deep singh ਜਿਹੇ ਯੋਧਿਆਂ ਦਾ, ਨਲੂਏ ਜਿਹੇ ਮਰਦ ਦਲੇਰਾਂ ਦੇ। ਭਾਈ ਤਾਰੂ ਸਿੰਘ ਬਾਰੇ ਦੱਸਣਾ, ਜਦ ਕੇਸਾਂ ਨੂੰ ਬਾਹੁਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ। ਬੁੱਕਲ ਵਿੱਚ ਲੈ ਕੇ ਬੱਚਿਆਂ ਨੂੰ ਇਤਿਹਾਸ ਸੁਣਾਉਣਾ ਮਾਵਾਂ ਨੇ।